ਮਿਤੀ 3/8/2024 ਦੀ ਗੱਲ ਆ ਕਿ ਬਲਵਿੰਦਰ ਸਿੰਘ ਪਿੰਡ ਪਿੱਪਲੀ ਦਾ ਰਹਿਣ ਵਾਲਾ ਹੈ, ਇਹਦੇ ਘਰੇ ਕੁਝ ਵਿਅਕਤੀਆਂ ਨੇ ਅਟੈਕ ਕਰ ਦਿੱਤਾ। ਸਿੰਘ ਬਲਜਿੰਦਰ ਸਿੰਘ, ਹੀਰਾ ਸਿੰਘ, ਜਗਜੀਤ ਸਿੰਘ, ਚਾਰ ਭਰਾ ਆ। ਇਹਨਾਂ ਦੇ ਕੋਲ 9 ਕਿੱਲੇ 15 ਕਨਾਲ ਜ਼ਮੀਨ ਆ, ਜਿਹਦੇ ਤੇ ਇਹ ਕਰੀਬ 50-55 ਸਾਲ ਤੋਂ ਕਾਬਜ਼ ਆ। ਦਾਰਾ ਸਿੰਘ, ਦਰਬਾਰਾ ਸਿੰਘ ਸਨ of Jeet Singh, ਜੋ ਕਿ ਇੰਗਲੈਂਡ ਦੇ ਵਿੱਚ ਰਹਿੰਦੇ ਆ, ਇਹਨਾਂ ਨੇ ਕਿਸੇ ਸੁਰਿੰਦਰ ਕੌਰ ਕੋਲੋਂ ਜ਼ਮੀਨ ਖਰੀਦ ਲਈ। ਉਸ ਤੋਂ ਬਾਅਦ ਇਹਨਾਂ ਦਾ ਕੋਈ ਰਿਸ਼ਤੇਦਾਰ ਹੈ ਸੁਖਜੀਵਨ ਉਰਫ ਗੱਗੂ, ਤਲਵਣ ਦਾ ਰਹਿਣ ਵਾਲਾ, ਇਹਨੇ ਇਹਨਾਂ ਨਾਲ ਗੱਲ ਕੀਤੀ ਕਿ ਅਸੀਂ ਕਬਜ਼ਾ ਛਡਾਉਣਾ। ਸੁਖਜੀਵਨ ਗੱਗੂ ਨੇ ਅਮਨਦੀਪ ਸਿੰਘ ਅਮਨਾ ਸਨ of Lehmber Singh, ਉਹਦੇ ਨਾਲ ਗੱਲ ਕੀਤੀ ਤਲਵਣ ਵਾਲੇ ਕਿ ਤੂੰ ਸਾਨੂੰ ਕਬਜ਼ਾ ਛੁਡਾ ਕੇ ਦੇ। ਜਿਹਦੇ ਨਾਲ ਉਹਨੇ ਇਹਨਾਂ ਕੋਲੋਂ 5 ਲੱਖ ਰੁਪਇਆ ਮੰਗਿਆ। 3 ਲੱਖ ਰੁਪਏ ਦੇ ਵਿੱਚ ਇਹਨਾਂ ਦੀ ਗੱਲ ਤੈਅ ਹੋ ਗਈ। 2 ਲੱਖ ਰੁਪਏ ਐਡਵਾਂਸ ਲੈ ਕੇ ਤੇ ਇਹ ਮਿਤੀ 3 ਤਰੀਕ ਨੂੰ ਕਰੀਬ 100 ਕੁ ਬੰਦਾ ਲੈ ਕੇ ਬਲਵਿੰਦਰ ਸਿੰਘ ਦੇ ਘਰ ਜਾ ਕੇ ਅਟੈਕ ਕਰ ਦਿੱਤਾ। ਬਲਵਿੰਦਰ ਸਿੰਘ ਆਪਣੇ ਘਰ ਹਾਜ਼ਰ ਸੀ, ਜਿਹਦੇ ਤੇ ਇਹਨਾਂ ਨੇ ਦਾਤਰਾਂ ਨਾਲ ਹਮਲਾ ਕੀਤਾ, ਬਹੁਤ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ। ਉਸ ਦੀ ਵਾਈਫ ਜੋ ਕਿ ਕਿਚਨ ਦੇ ਵਿੱਚ ਕੰਮ ਕਰ ਰਹੀ ਸੀ, ਕਸ਼ਮੀਰ ਕੌਰ, ਸੁਖਜੀਵਨ ਦੇ ਹੱਥ ਵਿੱਚ ਫੜੀ ਪਿਸਤੌਲ, ਉਹਨੇ ਉਹਦੇ ਜਾ ਕੇ ਕੰਨ ਤੇ ਤਾਣ ਦਿੱਤੀ, ਉਹਦੇ ਕੰਨ ਦੀਆਂ ਵਾਲੀਆਂ ਖਿੱਚ ਲਈਆਂ, ਉਹਦੇ ਨਾਲ ਕੁੱਟਮਾਰ ਕੀਤੀ, ਉਸ ਦੀ ਚੇਨ ਤੋੜ ਲਈ, ਜਿਹੜੀ ਚੇਨ ਅੱਧੀ ਉੱਥੇ ਰਹਿ ਗਈ, ਅੱਧੀ ਚੇਨ ਇਹ ਨਾਲ ਲੈ ਗਿਆ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੇ ਘਰੇ ਖੜਾ ਟਰੈਕਟਰ ਚਲਾ ਕੇ ਇਹਨਾਂ ਦਾ ਕਾਫੀ ਘਰ ਦਾ ਨੁਕਸਾਨ ਕੀਤਾ। ਟੀਵੀ, ਫਰਿੱਜ, ਜੋ ਵੀ ਇਹਨਾਂ ਦਾ ਘਰੇ ਸਮਾਨ ਪਿਆ ਸੀ, ਸਾਰਾ ਭੰਨ ਦਿੱਤਾ। ਜਾਣ ਲੱਗੇ ਉੱਥੋਂ ਟਰੈਕਟਰ ਤੇ ਇਹਨਾਂ ਦਾ ਮੋਟਰਸਾਈਕਲ ਇਹ ਨਾਲ ਲੈ ਗਏ। ਇਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੇ ਖਿਲਾਫ ਕਾਰਵਾਈ ਕਰਦਿਆਂ ਮੁਕੱਦਮਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਤੋਂ ਬਾਅਦ ਹੁਣ ਤੱਕ 10 ਵਿਅਕਤੀ ਅਰੈਸਟ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਸੁਖਜੀਵਨ, ਜਿਹਦੇ ਕੋਲੋਂ 30 ਬੋਰ ਦਾ ਪਿਸਟਲ ਤੇ ਨਾਲ ਚਾਰ ਰੌਂਦ ਬਰਾਮਦ ਹੋਏ। ਅਮਨਦੀਪ ਸਿੰਘ ਅਮਨਾ, ਇੱਕ ਦੇਸੀ ਕੱਟਾ 315 ਬੋਰ ਨਾਲ ਚਾਰ ਰੌਂਦ ਬਰਾਮਦ ਹੋਏ। ਤੇ ਭੁਪਿੰਦਰ ਪਿੰਦੂ ਲੋਹਗੜ੍ਹ ਦਾ ਰਹਿਣ ਵਾਲਾ, ਇਹਦੇ ਕੋਲੋਂ ਇੱਕ ਕਿਰਪਾਨ ਬਰਾਮਦ ਹੋਈ। ਹਰਪ੍ਰੀਤ ਸਿੰਘ ਹੈਪੀ ਮਹਿਤਪੁਰ ਦਾ, ਜਿਹਦੇ ਕੋਲੋਂ ਇੱਕ ਗੰਡਾਸੀ ਬਰਾਮਦ ਹੋਈ। ਇਹਨਾਂ ਦੇ ਕੋਲੋਂ ਇੱਕ ਟਰੈਕਟਰ ਸੋਨਾਲੀਕਾ ਬਰਾਮਦ ਹੋ ਚੁੱਕਿਆ, ਜਿਹੜਾ ਇੱਕ ਹੋਂਡਾ ਸਿਟੀ ਕਾਰ, ਇੱਕ ਆਲਟੋ ਕਾਰ, 6 ਮੋਟਰਸਾਈਕਲ ਜਿਨ੍ਹਾਂ ਤੇ ਇਹ ਸਵਾਰ ਹੋ ਕੇ ਆਏ ਸੀ, ਇਹ ਸਾਨੂੰ ਹੁਣ ਤੱਕ ਬਰਾਮਦ ਹੋ ਚੁੱਕੇ ਆ। ਬਾਕੀ ਵੀ ਰਹਿੰਦੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਜਲਦੀ ਗ੍ਰਿਫਤਾਰ ਕਰ ਰਹੇ ਹਾਂ।